ਵਿਆਹ ਵਾਲੀ ਲਾੜੀ ਦੀ ਕਹਿੰਦੇ ਪਹਿਲੀ ਰਾਤ ਹੀ ਪੋਲ ਖੁੱਲ੍ਹ ਗਈ, ਤੇ ਜੇ ਕਾਰਨ ਦਾ ਤੁਹਾਨੂੰ ਵੀ ਪਤਾ ਲੱਗਿਆ ਨਾ, ਤੁਹਾਡੇ ਵੀ ਹੋਸ਼ ਉੱਡ ਜਾਣਗੇ ਵੀ ਐਦਾਂ ਵੀ ਹੋ ਸਕਦਾ ਆ। ਉਹ ਵੀ ਲਾੜੇ ਨੂੰ ਸ਼ੱਕ ਪਿਆ ਤਾਂ ਲੈ ਕੇ ਉਸੇ ਟਾਈਮ ਲਾੜੀ ਨੂੰ ਉਹ ਹਸਪੀਟਲ ਪਹੁੰਚ ਗਿਆ ਕਿ ਮੈਨੂੰ ਇਹਦੇ ਉੱਪਰ ਕੋਈ ਸ਼ੱਕ ਆ। ਤੇ ਜਦੋਂ ਸ਼ੱਕ ਨੂੰ ਦੂਰ ਕਰਨ ਵਾਸਤੇ ਹਸਪਤਾਲ ਪਹੁੰਚਿਆ ਤੇ ਹਸਪਤਾਲ ਦੀ ਜਿਹੜੀ ਰਿਪੋਰਟ ਆਈ, ਉਹ ਸੁਣ ਕੇ ਤੁਹਾਡੇ ਵੀ ਹੋਸ਼ ਖੜੇ ਹੋ ਜਾਣਗੇ ਕਿ ਅੱਜ ਦੇ ਟਾਈਮ ਤੇ ਵੀ ਐਡੇ ਐਡੇ ਝੂਠ ਚੱਲ ਸਕਦੇ ਆ, ਜਦ ਕਿ ਪਤਾ ਸਾਨੂੰ ਝੂਠ ਨਹੀਂ ਬੋਲਣਾ ਚਾਹੀਦਾ, ਝੂਠ ਇੱਕ ਦਿਨ ਫੜ ਹੋ ਹੀ ਜਾਂਦਾ। ਸੋ ਆਹ ਵੀ ਫੜ ਹੋ ਗਈ ਜੀ ਲਾੜੀ ਪਰਿਵਾਰ। ਆਹ ਦੇਖੋ ਤੁਸੀਂ ਵੀ ਅਜਿਹਾ ਕੀ ਕਾਰਨ ਬਣਿਆ ਵਾ ਜਿਹੜਾ ਕਿ ਪਹਿਲੇ ਰਾਤ ਹੀ ਕਹਿੰਦੇ ਪੋਲ ਖੁੱਲ੍ਹ ਗਈ। ਆਹ ਸੁਣੋ ਜੀ ਪੂਰੀ ਰਿਪੋਰਟ।
ਵਿਆਹ ਦੇ ਪਹਿਲੀ ਰਾਤ ਹੀ ਖੁੱਲੀ ਲਾੜੀ ਦੀ ਪੋਲ, ਪਤੀ ਉਸੇ ਟਾਈਮ ਲਾੜੀ ਨੂੰ ਲੈ ਕੇ ਪਹੁੰਚ ਗਿਆ ਡਾਕਟਰ ਦੇ ਕੋਲ। ਮਾਮਲਾ ਜਾਣ ਕੇ ਤੁਹਾਡੇ ਵੀ ਉੱਡ ਜਾਣਗੇ ਹੋਸ਼।
ਵੀਡੀਓ ਪੂਰਾ ਦੇਖ ਕੇ ਹੀ ਜਾਇਓ।
ਸਤਿ ਸ਼੍ਰੀ ਅਕਾਲ ਜੀ, ਮੈਂ ਸਿਮਰਨ, ਤੁਸੀਂ ਜੁੜੇ ਹੋ ਪ੍ਰਾਈਮ ਟੈਲੀਕਾਸਟ ਨਾਲ। ਦੱਸ ਦਈਏ ਕਿ ਘਟਨਾ ਸਾਹਮਣੇ ਆ ਰਹੀ ਹੈ ਸਾਰਨ ਜ਼ਿਲ੍ਹੇ ਦੇ ਡੇਰਨੀ ਦੀ, ਜਿੱਥੋਂ ਕਿ ਸੁਨੀਤਾ ਕੁਮਾਰੀ ਦਾ ਵਿਆਹ ਸੰਜੀਤ ਕੁਮਾਰ ਦੇ ਨਾਲ ਹੋ ਜਾਂਦਾ ਹੈ, ਜੋ ਕਿ ਮੇਕਰ ਵਿਖੇ ਦਾ ਵਾਸੀ ਹੈ। ਵਿਆਹ ਦੇ ਦੂਜੇ ਦਿਨ ਹੀ ਦੋਨਾਂ ਦੇ ਵਿਚਕਾਰ ਲੜਾਈ ਹੋ ਜਾਂਦੀ ਹੈ ਤੇ ਲੜਾਈ ਦਾ ਜੇਕਰ ਤੁਹਾਨੂੰ ਕਾਰਨ ਦੱਸੀਏ ਤਾਂ ਇਸ ਨੂੰ ਜਾਣ ਕੇ ਤੁਹਾਡੇ ਵੀ ਹੋਸ਼ ਉੱਡ ਜਾਣਗੇ।
ਜੁੜੇ ਰਹੋ ਸਾਡੇ ਵੀਡੀਓ ਨਾਲ, ਪੂਰਾ ਦੇਖ ਕੇ ਜਾਇਆ ਕਰੋ।
ਤਾਂ ਅਜਿਹਾ ਕੀ ਹੁੰਦਾ ਹੈ ਕਿ ਇਹ ਵਿਅਕਤੀ ਆਪਣੀ ਘਰਵਾਲੀ ਨੂੰ ਸਿੱਧਾ ਡਾਕਟਰ ਕੋਲ ਲੈ ਜਾਂਦਾ ਹੈ। ਇਸ ਦੇ ਪਿੱਛੇ ਦਾ ਕਾਰਨ ਇਹ ਸੀ ਕਿ ਇਸ ਵਿਅਕਤੀ ਦੇ ਵੱਲੋਂ ਆਖਿਆ ਜਾਂਦਾ ਹੈ ਕਿ ਮੇਰੇ ਘਰ ਵਾਲੀ ਕਿੰਨਰ ਹੈ ਤੇ ਜਿਸ ਕਰਕੇ ਇਸ ਦਾ ਚੈੱਕਅਪ ਕਰਵਾਉਣ ਲਈ ਉਹ ਡਾਕਟਰ ਕੋਲ ਲੈ ਜਾਂਦਾ ਹੈ ਤੇ ਉਸ ਤੋਂ ਬਾਅਦ ਹੀ ਇਸ ਦੇ ਪੇਕੇ ਘਰ ਇਸ ਯਾਨੀ ਕਿ ਆਪਣੀ ਲਾੜੀ ਨੂੰ ਉਸਦੇ ਪੇਕੇ ਘਰ ਛੱਡ ਆਉਂਦਾ ਹੈ ਤੇ ਨਾਲ ਹੀ ਦੂਸਰਾ ਵਿਆਹ ਵੀ ਕਰਵਾ ਲੈਂਦਾ ਹੈ।
ਆਪਣੇ ਪੰਜਾਬ ਦੀ ਕਹਾਣੀ ਆ ਇਹ, ਪੰਜਾਬ ਦੇ ਹਾਲਾਤ ਆ ਜੀ, ਮੂੰਹ ਬੋਲਦੀ ਵੀਡੀਓ ਸੁਣੋ ਤੁਸੀਂ ਧਿਆਨ ਨਾਲ।
ਤੇ ਇੱਥੇ ਹੀ ਪੂਰੇ ਸਹੁਰੇ ਪਰਿਵਾਰ ਦੇ ਵੱਲੋਂ ਵੀ ਇਹੀ ਦੋਸ਼ ਲਗਾਇਆ ਜਾ ਰਿਹਾ ਹੈ ਕਿ ਉਹਨਾਂ ਦੀ ਬਹੂ ਕਿੰਨਰ ਹੈ ਤੇ ਜਿਵੇਂ ਹੀ ਸੁਨੀਤਾ ਦੇ ਰਿਸ਼ਤੇਦਾਰ ਉਸਦੇ ਸਹੁਰੇ ਘਰ ਪਹੁੰਚਦੇ ਨੇ ਤਾਂ ਉੱਥੇ ਉਹਨਾਂ ਨੂੰ ਇਹੋ ਗੱਲ ਆਖੀ ਜਾਂਦੀ ਹੈ ਕਿ ਤੁਸੀਂ ਸਾਡੇ ਨਾਲ ਧੋਖਾ ਕੀਤਾ ਹੈ, ਤੁਹਾਡੀ ਲੜਕੀ ਇੱਕ ਕਿੰਨਰ ਹੈ।
ਕਿਤਨਾ ਬਦਲ ਗਿਆ ਸੰਸਾਰ
ਇਹ ਗੱਲ ਆਖ ਕੇ ਉਹਨਾਂ ਨੂੰ ਵਾਪਸ ਭੇਜ ਦਿੱਤਾ ਜਾਂਦਾ ਹੈ ਤੇ ਆਖਿਆ ਜਾਂਦਾ ਹੈ ਕਿ ਅਸੀਂ ਮੁਜ਼ੱਫਰਨਗਰ 'ਚ ਸੁਨੀਤਾ ਦੀ ਜਾਂਚ ਕਰਵਾਈ ਹੈ ਤੇ ਜਿਸ ਦੇ ਆਧਾਰ ਤੇ ਤੁਸੀਂ ਸਾਨੂੰ ਧੋਖਾ ਦਿੱਤਾ ਹੈ। ਦੱਸ ਦਈਏ ਕਿ ਹੰਗਾਮਾ ਹੋਣ ਦੇ ਦੌਰਾਨ ਹੀ ਮਾਮਲੇ ਨੂੰ ਲੈ ਕੇ ਦੋਵਾਂ ਧਿਰਾਂ ਦੀ ਪੰਚਾਇਤ ਹੁੰਦੀ ਹੈ ਤੇ ਪੰਚਾਇਤ ਦੇ ਵਿੱਚ ਮਾਮਲਾ ਹੱਲ ਨਾ ਹੋਣ ਤੇ ਸੁਨੀਤਾ ਵੂਮਨ ਹੈਲਪਲਾਈਨ ਨੰਬਰ ਦੇ ਉੱਤੇ ਸੰਪਰਕ ਕਰਦੀ ਹੈ।
ਮਾੜੇ ਤੇ ਮਾੜੇ ਹਾਲਾਤ ਹੋ ਰਹੇ ਆਪਣੇ।
ਹੈਲਪਲਾਈਨ ਦੀ ਮੈਨੇਜਰ ਮਧੂ ਬਾਲਾ ਨੇ ਦੋਵਾਂ ਧਿਰਾਂ ਨੂੰ ਨੋਟਿਸ ਭੇਜ ਕੇ ਤਿੰਨ ਸਤੰਬਰ ਨੂੰ ਸੁਣਵਾਈ ਦੇ ਲਈ ਹਾਜ਼ਰ ਹੋਣ ਦੇ ਲਈ ਵੀ ਕਿਹਾ। ਇਹ ਮਾਮਲੇ 'ਚ ਪਤੀ ਨੇ ਦਰਜ ਕਰਵਾਏ ਬਿਆਨ ਦੇ ਵਿੱਚ ਦੱਸਿਆ ਕਿ ਉਸ ਦਾ ਧੋਖੇ ਨਾਲ ਕਿੰਨਰ ਦੇ ਨਾਲ ਵਿਆਹ ਕਰ ਦਿੱਤਾ ਗਿਆ ਹੈ। ਸੁਹਾਗਰਾਤ ਵਾਲੇ ਦਿਨ ਪਤਾ ਲੱਗਣ ਤੇ ਉਹ ਸੁਨੀਤਾ ਦੀ ਮੁਜ਼ੱਫਰਨਗਰ ਡਾਕਟਰਾਂ ਤੋਂ ਜਾਂਚ ਕਰਵਾ ਕੇ ਉਸ ਨੂੰ ਉਸਦੇ ਘਰ ਛੱਡ ਆਇਆ। ਸੁਨੀਤਾ ਦੇਵੀ ਨੇ ਆਪਣੇ ਆਪ ਨੂੰ ਕਿੰਨਰ ਹੋਣ ਤੋਂ ਇਨਕਾਰ ਕਰਦਿਆਂ ਕਿਹਾ ਕਿ ਇਸ ਦੇ ਲਈ ਉਸਦੇ ਵਿਆਹ ਦੇ ਦੂਜੇ ਦਿਨ ਸ਼ਾਮ ਨੂੰ ਮੰਦਿਰ 'ਚ ਕਿੰਨਰ ਹੋਣ ਦਾ ਮੇਰੇ ਤੇ ਦੋਸ਼ ਲਾ ਕੇ ਮੈਨੂੰ ਬਦਨਾਮ ਕੀਤਾ ਹੈ।
ਵੀਡੀਓ ਪੂਰਾ ਦੇਖ ਕੇ ਹੀ ਜਾਇਓ।
ਇਸ ਵਿੱਚ ਉਸਦੇ ਸਹੁਰੇ ਪਰਿਵਾਰ ਦੀ ਮਿਲੀ ਭੁਗਤ ਹੈ। ਵੂਮਨ ਹੈਲਪਲਾਈਨ ਵਿੱਚ ਦੋਹਾਂ ਧਿਰਾਂ ਦੀ ਗੱਲ ਸੁਣੀ ਗਈ। ਇਸ ਮਾਮਲੇ 'ਚ ਹੈਲਪਲਾਈਨ ਦੀ ਮੈਨੇਜਰ ਮਧੂ ਬਾਲਾ ਨੇ ਕਿਹਾ ਕਿ ਸੰਜੀਤ ਵੱਲੋਂ ਟਰਾਂਸਜੈਂਡਰ ਹੋਣ ਦੀ ਕੋਈ ਮੈਡੀਕਲ ਰਿਪੋਰਟ ਨਹੀਂ ਦਿੱਤੀ ਗਈ। ਉਹਨਾਂ ਦੱਸਿਆ ਕਿ ਵਿਆਹ ਦੇ ਦੂਜੇ ਦਿਨ ਪਤੀ ਨੂੰ ਕਿੰਨਰ ਕਹਿ ਪਤਨੀ ਨੂੰ ਕਿੰਨਰ ਕਹਿ ਕੇ ਦੂਜਾ ਵਿਆਹ ਕਰਾਉਣ ਦੀ ਵੀ ਜਾਂਚ ਕੀਤੀ ਜਾ ਰਹੀ ਹੈ।
ਜੁੜੇ ਰਹੋ ਸਾਡੇ ਵੀਡੀਓ ਨਾਲ, ਪੂਰਾ ਦੇਖ ਕੇ ਜਾਇਆ ਕਰੋ।
ਇਸ ਮਾਮਲੇ ਦੇ ਵਿੱਚ ਦੋਵਾਂ ਧਿਰਾਂ ਦੇ ਬਿਆਨ ਲਏ ਗਏ ਨੇ, ਉਹਨਾਂ ਨੂੰ ਕਾਉਂਸਲਿੰਗ ਲਈ ਬੁਲਾਇਆ ਗਿਆ ਹੈ ਤੇ ਜੇਕਰ ਲੋੜ ਪਈ ਤਾਂ ਲੜਕੀ ਦੀ ਡਾਕਟਰੀ ਜਾਂਚ ਵੀ ਕੀਤੀ ਜਾਵੇਗੀ।
ਆਪਣੇ ਪੰਜਾਬ ਦੀ ਕਹਾਣੀ ਆ ਇਹ, ਪੰਜਾਬ ਦੇ ਹਾਲਾਤ ਆ ਜੀ।
ਸੋ ਇਹ ਮਾਮਲਾ ਜੋ ਕਿ ਸਾਹਮਣੇ ਆ ਰਿਹਾ ਹੈ, ਜਿੱਥੇ ਕਿ ਪਤੀ ਦੇ ਵੱਲੋਂ ਪਤਨੀ ਤੇ ਗੰਭੀਰ ਦੋਸ਼ ਲਗਾਏ ਜਾ ਰਹੇ ਨੇ ਕਿ ਉਹ ਕਿੰਨਰ ਹੈ।
ਮੂੰਹ ਬੋਲਦੀ ਵੀਡੀਓ ਸੁਣੋ ਤੁਸੀਂ ਧਿਆਨ ਨਾਲ।
ਹਾਲਾਂਕਿ ਪਤਨੀ ਵੱਲੋਂ ਇਹ ਗੱਲ ਆਖੀ ਜਾ ਰਹੀ ਹੈ ਕਿ ਪਤੀ ਦਾ ਕਿਸੇ ਹੋਰ ਲੜਕੀ ਦੇ ਨਾਲ ਚੱਕਰ ਹੈ, ਜਿਸ ਕਾਰਨ ਉਸਦੇ ਪੂਰੇ ਸਹੁਰੇ ਪਰਿਵਾਰ ਦੇ ਵੱਲੋਂ ਇਸ ਦੇ ਲੜਕੀ ਦੇ ਉੱਤੇ ਦੋਸ਼ ਲਗਾਏ ਜਾ ਰਹੇ ਨੇ। ਹਾਲਾਂਕਿ ਕੁੜੀ ਨੇ ਇਸ ਗੱਲ ਤੋਂ ਸਾਫ਼ ਇਨਕਾਰ ਕਰ ਦਿੱਤਾ ਕਿ ਉਹ ਕਿੰਨਰ ਨਹੀਂ ਹੈ, ਪਰ ਮਾਮਲਾ ਇਹ ਕੋਰਟ ਵਿੱਚ ਪਹੁੰਚ ਚੁੱਕਿਆ ਹੈ।
ਕਿਤਨਾ ਬਦਲ ਗਿਆ ਸੰਸਾਰ,
ਉਸ ਤੋਂ ਬਾਅਦ ਸੁਣਵਾਈ ਹੋਣ ਤੋਂ ਬਾਅਦ ਹੀ ਅਸਲ ਕਾਰਨ ਮੇਨ ਪਤਾ ਲੱਗਣਗੇ। ਪਰ ਤੁਸੀਂ ਆਪਣੇ ਵਿਚਾਰ ਸਾਡੇ ਅੱਗੇ ਜ਼ਰੂਰ ਰੱਖੋ, ਤੁਹਾਨੂੰ ਕੀ ਲੱਗਦਾ ਹੈ? ਕਿਉਂਕਿ ਅਜਿਹੇ ਮਾਮਲੇ ਅਕਸਰ ਹੀ ਸਾਹਮਣੇ ਆਉਂਦੇ ਰਹਿੰਦੇ ਨੇ, ਜੋ ਕਿ ਧੋਖਾਧੜੀ ਦਾ ਸ਼ਿਕਾਰ ਹੁੰਦੇ ਨੇ ਤੇ ਵਿਆਹ ਦੇ ਪਵਿੱਤਰ ਰਿਸ਼ਤੇ ਵੀ ਖਰਾਬ ਹੋ ਜਾਂਦੇ ਨੇ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਆਪਣੇ ਸੁਝਾਅ ਸਾਡੇ ਨਾਲ ਸਾਂਝੇ।
ਮਾੜੇ ਤੇ ਮਾੜੇ ਹਾਲਾਤ ਹੋ ਰਹੇ।